ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।
ਲੈ ਆ ਦੇਖੀ, ਲੈ।
30 ਰੁਪਈਏ, 40।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਪਿਆਰਿਓ, ਅਸੀਂ ਗੁਰੂ ਘਰ ਜਾਂਦੇ ਹਾਂ, ਮੱਥਾ ਟੇਕਦੇ ਹਾਂ, ਰੂਹ ਨੂੰ ਬੜਾ ਸਕੂਨ ਮਿਲਦਾ ਹੈ। ਅੱਜ ਕੱਲ੍ਹ ਇੱਕ ਵੀਡੀਓ ਬਹੁਤ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਇੱਕ ਬਜ਼ੁਰਗ ਗੁਰੂ ਘਰ ਜਾਂਦੇ ਨੇ, ਮੱਥਾ ਟੇਕਦੇ ਨੇ ਅਤੇ ਸਾਹਮਣੇ ਪਈ ਗੋਲਕ ਦੇ ਵਿੱਚੋਂ ਆਪ ਪੈਸੇ ਚੱਕਦੇ ਹੋਏ ਨਜ਼ਰ ਆ ਰਹੇ ਨੇ ਤੇ ਇਸ ਵੀਡੀਓ ਨੂੰ ਬਣਾ ਕੇ ਸੋਸ਼ਲ ਮੀਡੀਆ ਉੱਤੇ ਬਹੁਤ ਵਾਇਰਲ ਕੀਤਾ ਜਾ ਰਿਹਾ ਹੈ ਤੇ ਮਜ਼ਾਕ ਉਡਾਇਆ ਜਾ ਰਿਹਾ ਹੈ ਕਿ ਦੇਖੋ ਇਸ ਬਜ਼ੁਰਗ ਨੂੰ ਸ਼ਰਮ ਨਹੀਂ ਆ ਰਹੀ ਗੁਰੂ ਦੀ ਗੋਲਕ ਦੇ ਵਿੱਚੋਂ ਪੈਸੇ ਚੱਕਦਿਆਂ ਹੋਇਆਂ।
ਆ ਗਿਆ, ਇਹਦੇ ਵੀ ਆ ਗਿਆ, ਇਹ ਦੇਖੀ ਆ ਗਿਆ। ਅਰੇ ਇਹਦੇ ਹੱਥ 'ਚ ਕੁਛ ਨਹੀਂ। ਆ ਦੇਖ ਲੈ, ਆ ਦੇਖ, ਇਹ ਆ ਦੇਖੀ, ਲੈ ਆ ਦੇਖ, ਆ ਦੇਖ, ਲੈ ਆ ਦੇਖ, ਆ ਦੇਖੀ, ਲੈ ਆ ਦੇਖੀ, ਲੈ ਲੈ ਆ ਦੇਖੀ, ਲੈ।
30 ਰੁਪਈਏ, 40 ਰੁਪਈਏ, 100 ਚੱਕ ਲਿਆ।
ਆ 100 ਦਾ ਵੀ, ਆ 100 ਦਾ ਚੱਕ ਲਿਆ।
ਗੁਰੂ ਪਿਆਰਿਓ, ਸਾਡੇ ਗੁਰੂਆਂ ਨੇ ਹੀ ਆਖਿਆ ਹੈ, ਗਰੀਬ ਕਾ ਮੂੰਹ ਗੁਰੂ ਕੀ ਗੋਲਕ ਹੁੰਦੀ ਹੈ। ਤੇ ਜੇਕਰ ਕਿਸੇ ਲੋੜਵੰਦ ਨੂੰ ਲੋੜ ਹੈ ਤੇ ਉਹ ਅਗਰ ਚੋਰੀ ਨਹੀਂ ਕਰ ਰਿਹਾ, ਤੁਸੀਂ ਇਸ ਵੀਡੀਓ ਦੇ ਵਿੱਚ ਬੜੇ ਆਰਾਮ ਨਾਲ ਦੇਖ ਸਕਦੇ ਹੋ ਕਿ ਬਜ਼ੁਰਗ ਨੇ ਕੋਈ ਚੋਰੀ ਨਹੀਂ ਕੀਤੀ। ਉਹ ਆਇਆ, ਆ ਕੇ ਉਸਨੇ ਬੜੀ ਸ਼ਰਧਾ ਦੇ ਨਾਲ ਮੱਥਾ ਟੇਕਿਆ, ਪਰਮਾਤਮਾ ਦੇ ਸਾਹਮਣੇ ਨਤਮਸਤਕ ਹੋਇਆ ਅਤੇ ਉਸ ਤੋਂ ਬਾਅਦ ਕੁਝ ਸਮਾਂ ਕੁਝ ਸੋਚਣ ਤੋਂ ਬਾਅਦ ਉਸਨੇ ਗੋਲਕ ਦੇ ਵਿੱਚੋਂ ਗਿਣ ਕੇ ਪੈਸੇ ਚੱਕੇ, ਕੁਝ 10 ਦੇ ਨੋਟ ਚੱਕੇ ਅਤੇ ਇੱਕ 100 ਦਾ ਨੋਟ ਚੱਕਿਆ। ਤੇ ਹੁਣ ਜੇਕਰ ਤੁਸੀਂ ਅਜਿਹੀਆਂ ਵੀਡੀਓਜ਼ ਬਣਾ ਕੇ ਵਾਇਰਲ ਕਰਕੇ ਬਜ਼ੁਰਗਾਂ ਦਾ ਮਜ਼ਾਕ ਉਡਾਓਗੇ, ਉਹਨਾਂ ਨੂੰ ਜੱਗ ਹਸਾਈ ਦਾ ਕੇਂਦਰ ਬਣਾਓਗੇ, ਤਾਂ ਕਿਤੇ ਨਾ ਕਿਤੇ ਇਹ ਉਹਨਾਂ ਵਾਸਤੇ ਜ਼ਿਆਦਾ ਸ਼ਰਮਨਾਕ ਹੈ ਜਿਨ੍ਹਾਂ ਨੇ ਇਹ ਵੀਡੀਓ ਬਣਾ ਕੇ ਵਾਇਰਲ ਕੀਤੀ। ਜਦੋਂ ਇਹ ਵੀਡੀਓ ਬਣਾਈ ਜਾ ਰਹੀ ਸੀ ਜਾਂ ਉਸ ਤੋਂ ਬਾਅਦ ਵੀ ਕਿਉਂ ਤੁਹਾਡੇ ਮਨ ਦੇ ਵਿੱਚ ਇਹ ਗੱਲ ਨਹੀਂ ਆਈ ਕਿ ਬਜ਼ੁਰਗ ਨੂੰ ਜਾ ਕੇ ਪੁੱਛਿਆ ਜਾਵੇ ਕਿ ਉਸਨੇ ਸਰੇਆਮ ਸਭ ਦੇ ਸਾਹਮਣੇ ਗੁਰੂ ਕੀ ਗੋਲਕ ਦੇ ਵਿੱਚੋਂ ਪੈਸਾ ਕਿਉਂ ਚੱਕਿਆ? ਕਿਉਂਕਿ ਆਪਣੇ ਇਸ਼ਟ ਦੇ ਸਾਹਮਣੇੋਂ ਪੈਸਾ ਹੱਕ ਨਾਲ ਚੱਕਿਆ ਜਾਂਦਾ ਹੈ ਤੇ ਉਸ ਹੱਕ ਦੇ ਨਾਲ ਆਪਣੇ ਇਸ਼ਟ ਦੇ ਸਾਹਮਣੇੋਂ, ਆਪਣੇ ਮਾਪੇ ਦੇ ਸਾਹਮਣੇੋਂ ਪੈਸਾ ਚੱਕਣਾ ਬਹੁਤ ਔਖਾ ਹੁੰਦਾ ਹੈ ਔਲਾਦਾਂ ਵਾਸਤੇ, ਜੇਕਰ ਔਲਾਦ ਕੁਝ ਕਰਨ ਜੋਗੀ ਨਾ ਹੋਵੇ। ਪਰ ਹਾਂ, ਜੇਕਰ ਬੱਚਾ ਬਹੁਤ ਜ਼ਿਆਦਾ ਮਜਬੂਰ ਹੋਵੇ ਤਾਂ ਉਹ ਆਪਣੇ ਮਾਪਿਆਂ ਦੇ ਸਾਹਮਣੇ ਹੀ ਹੱਥ ਅੱਡਦਾ ਹੈ, ਆਪਣੇ ਮਾਪਿਆਂ ਨੂੰ ਜਾ ਕੇ ਹੀ ਕਹਿੰਦਾ ਹੈ ਕਿ ਮੈਨੂੰ ਇਸ ਚੀਜ਼ ਦੀ ਲੋੜ ਹੈ ਤੇ ਸਾਡਾ ਗੁਰੂ ਸਾਡਾ ਪੇ ਹੀ ਹੈ। ਤੇ ਜੇਕਰ ਇਸ ਬਜ਼ੁਰਗ ਨੇ ਜਾ ਕੇ ਆਪਣੇ ਪੇ ਦੇ ਕੋਲੋਂ ਕਿਸੇ ਚੀਜ਼ ਦੀ ਮੰਗ ਕੀਤੀ ਜਾਂ ਉਹਦੀ ਗੋਲਕ ਚੋਂ ਪੈਸਾ ਲੈ ਆਇਆ, ਤਾਂ ਉਸ ਦੇ ਵਿੱਚ ਸਾਨੂੰ ਕੋਈ ਗੁਨਾਹ ਨਹੀਂ ਲੱਗਦਾ। ਬਹੁਤ ਚੰਗਾ ਹੁੰਦਾ ਜਿਨ੍ਹਾਂ ਨੇ ਵੀਡੀਓ ਬਣਾਈ ਹੈ ਉਹ ਆਪ ਉਸ ਬਜ਼ੁਰਗ ਨੂੰ ਪੁੱਛਦੇ ਕਿ ਉਹਨੂੰ ਦੁੱਖ ਕੀ ਸੀ, ਤਕਲੀਫ ਕੀ ਸੀ, ਉਸਨੇ ਕਿਉਂ ਪੈਸੇ ਚੱਕੇ। ਜੇਕਰ ਵੀਡੀਓ ਬਣਾ ਕੇ ਵਾਇਰਲ ਕੀਤੀ ਤਾਂ ਖੁਸ਼ੀ ਹੋਰ ਜ਼ਿਆਦਾ ਹੁੰਦੀ ਜੇਕਰ ਉਸ ਦਾ ਦੁੱਖ ਤਕਲੀਫ ਪੁੱਛ ਕੇ ਆਪ ਉਸ ਦੀ ਮਦਦ ਕਰਕੇ ਜਾਂ ਗੁਰੂ ਦੀ ਗੋਲਕ ਦੇ ਵਿੱਚੋਂ ਉਸ ਦੇ ਹੱਥ ਤੇ ਆਪ ਪੈਸੇ ਧਰ ਕੇ ਕਹਿੰਦੇ ਕਿ ਜਾ ਬਾਬਾ, ਜੋ ਵੀ ਤੇਰੀ ਦੁੱਖ ਹੈ, ਜੋ ਵੀ ਤੇਰਾ ਤਕਲੀਫ ਹੈ, ਪਹਿਲਾਂ ਉਹ ਆਪਣੀ ਸੋਲਵ ਕਰ ਲਾ ਤੇ ਉਸ ਤੋਂ ਬਾਅਦ ਜੋ ਹੋਵੇਗਾ ਵੇਖਿਆ ਜਾਵੇਗਾ। ਪਰ ਅੱਗੇ ਤੋਂ ਧਿਆਨ ਰੱਖਣਾ ਕਿ ਅਜਿਹੀਆਂ ਵੀਡੀਓਜ਼ ਬਣਾ ਕੇ ਨਾ ਵਾਇਰਲ ਕੀਤੀਆਂ ਜਾਣ ਜਿਸ ਦੇ ਨਾਲ ਕਿਸੇ ਨੂੰ ਠੇਸ ਪਹੁੰਚੇ, ਕਿਉਂਕਿ ਕਿਸ ਦੇ ਉੱਤੇ ਕਦੋਂ ਕੀ ਦਿਨ ਆਣੇ ਨੇ ਸਾਨੂੰ ਨਹੀਂ ਪਤਾ। ਰਾਜਾ ਕਦੋਂ ਰੰਕ ਹੋ ਜਾਣਾ ਹੈ ਤੇ ਰੰਕ ਨੇ ਕਦੋਂ ਰਾਜਾ ਬਣ ਜਾਣਾ ਹੈ ਅਸੀਂ ਨਹੀਂ ਜਾਣਦੇ। ਤੇ ਜੋ ਗੁਰੂ ਦੀ ਹਜ਼ੂਰੀ ਦੇ ਵਿੱਚ ਜਾ ਕੇ ਗੁਰੂ ਸਾਹਮਣੇ ਮੱਥਾ ਟੇਕ ਕੇ ਹੱਕ ਦੇ ਨਾਲ ਸਾਹਮਣੇ ਕੁਝ ਚੱਕਦਾ ਹੈ ਤੇ ਸਰੇਆਮ ਚੱਕਦਾ ਹੈ, ਇਸ ਦਾ ਮਤਲਬ ਉਹ ਆਪਣੇ ਮਾਪਿਆਂ ਤੋਂ ਹੀ ਕੁਝ ਲੈ ਰਿਹਾ ਹੈ ਤੇ ਸਾਰਿਆਂ ਦੇ ਸਾਹਮਣੇ ਉਹ ਲੈ ਰਿਹਾ ਹੈ, ਤੇ ਉਸ ਨੂੰ ਮਨਾ ਕਰਨ ਵਾਲੇ ਜਾਂ ਉਸ ਦੀਆਂ ਭਾਵਨਾਵਾਂ ਨਾ ਸਮਝਣ ਵਾਲੇ ਕਿਤੇ ਨਾ ਕਿਤੇ ਗਲਤ ਹੀ ਹੋਣਗੇ। ਮਾਫ ਕਰਨਾ, ਕੁਝ ਲੋਕਾਂ ਨੂੰ ਇਹ ਲੱਗ ਰਿਹਾ ਹੋਵੇਗਾ ਕਿ ਅਸੀਂ ਚੋਰਾਂ ਉਚੱਕਿਆਂ ਦੀ ਗੱਲ ਕਰ ਰਹੇ ਹਾਂ, ਪਰ ਅਸੀਂ ਉਹਨਾਂ ਦੀ ਗੱਲ ਨਹੀਂ ਕਰ ਰਹੇ ਅਤੇ ਇਹਨਾਂ ਵਰਗੇ ਹੋਰ ਬਹੁਤ ਸਾਰੇ ਬਜ਼ੁਰਗਾਂ ਦੀ ਗੱਲ ਕਰ ਰਹੇ ਹਾਂ ਜਿਨ੍ਹਾਂ ਨੂੰ ਬੁਢਾਪੇ ਦੇ ਵਿੱਚ ਬੱਚਿਆਂ ਵੱਲੋਂ ਧੱਕਾ ਦੇ ਦਿੱਤਾ ਜਾਂਦਾ ਹੈ। ਉਹ ਬਜ਼ੁਰਗ ਜਿਹੜੀ ਸਾਰੀ ਉਮਰ ਆਪਣੇ ਬੱਚਿਆਂ ਵਾਸਤੇ ਕਰਦੇ ਨੇ ਤੇ ਬੁਢਾਪੇ ਦੇ ਵਿੱਚ ਉਹਨਾਂ ਦੇ ਕੋਲ ਆਪ ਤਿੰਨ ਟਾਈਮ ਦਾ ਢਿੱਡ ਭਰ ਕੇ ਖਾਣ ਜੋਗਾ ਨਹੀਂ ਹੁੰਦਾ, ਤਾਂ ਉਹ ਆਪਣੀਆਂ ਮਜਬੂਰੀਆਂ ਦੇ ਚੱਲਦੇ ਜੇ ਗੁਰੂ ਘਰ ਦੇ ਵਿੱਚ ਜਾ ਕੇ ਅਜਿਹਾ ਕੁਝ ਕਰ ਵੀ ਦਿੰਦੇ ਨੇ ਤਾਂ ਸਾਨੂੰ ਉੱਥੇ ਉਹਨਾਂ ਉੱਤੇ ਚੀਕਣਾ ਜਾਂ ਚਿੱਲਾਣਾ ਨਹੀਂ ਚਾਹੀਦਾ। ਸਾਨੂੰ ਆਪ ਅੱਗੇ ਹੋ ਕੇ ਉਹਨਾਂ ਦਾ ਹੱਥ ਫੜਨਾ ਚਾਹੀਦਾ ਹੈ, ਉਹਨਾਂ ਦਾ ਸਹਾਰਾ ਬਣਨਾ ਚਾਹੀਦਾ ਹੈ। ਵਿਚਾਰ ਚੰਗੇ ਲੱਗੇ ਹੋਣ ਵੀਡੀਓ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਬਾਕੀ ਆਪਣੀਆਂ ਭਾਵਨਾਵਾਂ ਨੀਚੇ ਕਮੈਂਟਸ ਦੇ ਵਿੱਚ ਤੁਸੀਂ ਵਿਅਕਤ ਕਰ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।